ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਨਾ ਜਿਹੜੀ ਤੁਹਾਡੇ ਨਾਲ ਘਟਨਾ ਸ਼ੇਅਰ ਕਰਨ ਲੱਗਾ, ਇਹ ਹਾਲ ਹੀ ਦੇ ਵਿੱਚ ਨਾ Rajsthan ਦੇ ਇੱਕ ਜ਼ਿਲ੍ਹੇ ਦੇ ਵਿੱਚ ਘਟੀ ਆ। ਦੋਸਤੋ, ਕੀ ਹੋਇਆ ਕਿ Rajsthan ਦੇ ਬੀਕਾਨੇਰ ਜ਼ਿਲ੍ਹੇ ਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਅਚਾਨਕ ਧਰਤੀ ਦੇ ਵਿੱਚ ਇੱਕ ਦੋ ਸੌ ਫੁੱਟ ਦਾ ਜਿਹੜਾ ਖੱਡਾ ਗਾ, ਉਹ ਆਪਣੇ ਆਪ ਪੱਟਿਆ ਜਾਂਦਾ। ਮਤਲਬ ਕਿ ਧਰਤੀ ਹੈ ਜਿਹੜੀ ਉਹ ਥੱਲੇ ਨੂੰ ਖਿਸਕਣੀ ਸ਼ੁਰੂ ਹੋ ਜਾਂਦੀ ਆ ਅਤੇ ਅਚਾਨਕ ਲੋਕ ਉੱਥੋਂ ਦੇ ਡਰ ਜਾਂਦੇ ਨੇ, ਦਹਿਲ ਜਾਂਦੇ ਨੇ। ਅਤੇ ਨਾਲ ਨਾਲ ਮੈਂ ਸਕਰੀਨ 'ਤੇ ਵੀਡੀਓ ਵੀ ਚਲਾ ਰਿਹਾ ਅਤੇ ਕੁਝ ਫੋਟੋਆਂ ਵੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਗਾ। ਦੋਸਤੋ, ਬਹੁਤ ਸਾਰੇ ਲੋਕ ਮੰਨਦੇ ਨੇ ਕਿ ਇਸ ਜਗ੍ਹਾ ਦੇ ਉੱਤੇ ਵੀ ਏਲੀਅਨ ਆ ਕੇ ਉਤਰੇ ਸੀਗੇ, ਰਾਤ ਦੇ ਟਾਈਮ ਏਲੀਅਨ ਆਏ ਸੀਗੇ, ਉਹ ਇੱਥੇ ਉਤਰੇ ਸੀਗੇ ਅਤੇ ਇਸ ਕਰਕੇ ਇੱਥੇ ਖੱਡਾ ਪੈ। ਬਹੁਤ ਸਾਰੇ ਲੋਕ ਮੰਨਦੇ ਨੇ ਜਾਂ ਭੁਚਾਲ ਆਉਣ ਕਾਰਨ ਹੋਇਆ, ਵੀ ਕੋਈ ਨਾ ਕੋਈ ਕਾਰਨ ਹੋ ਸਕਦਾ ਵੀ ਜਿਹਦੇ ਕਰਕੇ ਇਹ ਘਟਨਾ ਘਟੀ। ਪਰ ਪਰ ਦੋਸਤੋ, ਇਸ ਘਟਨਾ ਬਾਰੇ ਸੱਚ ਕਿਸੇ ਨੂੰ ਵੀ ਨਹੀਂ ਪਤਾ ਵੀ ਇਹ ਕਿਉਂ ਘਟੀ ਅਤੇ ਕਦੋਂ ਘਟੀ ਅਤੇ ਕਿਵੇਂ ਘਟੀ। ਪਰ ਦੋਸਤੋ, ਇਸ ਘਟਨਾ ਬਾਰੇ ਕੁਝ ਲੋਕਾਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਘਟਣ ਵਾਲੀ ਆ। ਦੋਸਤੋ, ਸੈਮਸਨ ਨਾਮ ਦਾ ਇੱਕ ਕਾਰਟੂਨ ਆ, ਪੂਰੀ ਦੁਨੀਆ ਦੇ ਵਿੱਚ ਇਸ ਨੂੰ ਤੁਸੀਂ ਸਰਚ ਕਰ ਸਕਦੇ ਹੋ। ਸਕਰੀਨ ਦੇ ਉੱਤੇ ਮੈਂ ਨਾਲ ਨਾਲ ਤੁਹਾਨੂੰ ਫੋਟੋ ਵੀ ਦਿਖਾ ਰਿਹਾ, ਇਹਨੂੰ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਦੋਸਤੋ, ਇਹ ਕਾਰਟੂਨ ਨੇ ਜਿਹੜੀ ਵੀ ਆਪਣੀ ਵੀਡੀਓ ਦੇ ਵਿੱਚ ਕਲਿੱਪ ਦਿਖਾਤੀ, ਜਿਹੜੀ ਵੀ ਕੋਈ ਹੋਣ ਵਾਲੀ ਘਟਨਾ ਇਹਨੇ ਪਹਿਲਾਂ ਹੀ ਦਿਖਾ ਦੇਣੀ ਆ। ਜੇਕਰ ਤੁਸੀਂ ਗੱਲ ਕਰੋਗੇ ਵੀ ਜਦੋਂ ਕਰੋਨਾ ਆਇਆ ਸੀ, ਉਹਦੇ ਬਾਰੇ ਵੀ ਇਸਨੇ ਪਹਿਲਾਂ ਹੀ ਦੱਸਤਾ ਸੀਗਾ। ਜਦੋਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਰਾਸ਼ਟਰਪਤੀ ਬਣਿਆ, ਉਹ ਵੀ ਇਹਨੇ ਪਹਿਲਾਂ ਹੀ ਦੱਸਤਾ ਸੀ। ਜਦੋਂ ਆਪਣੇ ਦੇਸ਼ ਦਾ ਪੀ ਐਮ ਬਣਿਆ ਮੋਦੀ, ਉਹਦੇ ਬਾਰੇ ਵੀ ਇਹਨੇ ਪਹਿਲਾਂ ਹੀ ਦੱਸਤਾ ਸੀ। ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਇਸ ਧਰਤੀ ਦੇ ਉੱਤੇ ਘਟ ਰਹੀਆਂ ਨੇ ਜਾਂ ਘਟਣ ਵਾਲੀਆਂ ਨੇ, ਉਹਨਾਂ ਦੇ ਬਾਰੇ ਵੀ ਇਹ ਕਾਰਟੂਨ ਸੀਰੀਅਲ ਪਹਿਲਾਂ ਹੀ ਦਿਖਾ ਦਿੰਦਾ ਗਾ। ਜਿਵੇਂ ਕਿ ਆਹ ਥੋੜ੍ਹੇ ਦਿਨ ਪਹਿਲਾਂ ਇੱਕ ਵਿਦੇਸ਼ ਦੇ ਵਿੱਚ ਪੁਲ ਟੁੱਟਿਆ ਸੀ, ਉਹਦੇ ਬਾਰੇ ਵੀ ਇਸ ਚੈਨਲ ਨੇ ਪਹਿਲਾਂ ਹੀ ਆਪਣੀ ਵੀਡੀਓ ਦੇ ਵਿੱਚ ਦਿਖਾ ਦਿੱਤਾ ਸੀਗਾ। ਹੁਣ ਦੋਸਤੋ, ਇਸ ਕਾਰਟੂਨ ਨੂੰ ਇਹ ਪਹਿਲਾਂ ਹੀ ਕਿਵੇਂ ਪਤਾ ਲੱਗਦਾ ਜਾਂ ਇਹ ਸੀਰੀਅਲ ਵਾਲਿਆਂ ਨੂੰ ਇੰਨੀ ਡਿਟੇਲ ਦੇ ਵਿੱਚ ਕਿਵੇਂ ਇਹ ਸਾਰੀ ਗੱਲਬਾਤ ਪਤਾ ਹੁੰਦੀ ਆ, ਇਹ ਤਾਂ ਦੇਖੋ ਰੱਬ ਹੀ ਜਾਣਦਾ। ਜਾਂ ਉਹ ਖੱਡਾ ਕਿਵੇਂ ਪਿਆ, ਇੱਥੇ ਏਲੀਅਨ ਉਤਰੇ ਸੀ ਜਾਂ ਫਿਰ ਇੱਥੇ ਕੋਈ ਹੋਰ ਘਟਨਾ ਘਟੀ ਆ, ਇਹਦੇ ਬਾਰੇ ਤਾਂ ਉਹ ਕੁਦਰਤੀ ਜਾਣਦਾ, ਉਹ ਪਰਮਾਤਮਾ ਹੀ ਜਾਣਦਾ। ਪਰ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਤੁਸੀਂ ਦੱਸੋ ਕਮੈਂਟ ਕਰਕੇ ਵੀ ਇਸ ਘਟਨਾ ਦੇ ਪਿੱਛੇ ਕੀ ਕਾਰਨ ਹੋ ਸਕਦਾ, ਜਾਂ ਫਿਰ ਇਹ ਅਰਥਕੁਇਕ ਆ ਜਾਂ ਫਿਰ ਕਿਸੇ ਨੇ ਇਸ ਨੂੰ ਜਾਣਬੁੱਝ ਕੇ ਕੀਤਾ। ਜੋ ਵੀ ਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਅਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।